ਸ਼ਲੋਕ ਮਹੱਲਾ ਚੌਥਾ। ਮਨਮੁਖ ਮੂਲੋਂ ਭੁੱਲਿਆ, ਵਿੱਚ ਲਬ ਲੋਭ ਅਹੰਕਾਰ, ਝਗੜਾ ਕਰਦਿਆਂ ਅਨਦਿਨ ਗੁਜ਼ਰੈ, ਸ਼ਬਦ ਨਾ ਕਰੇ ਵਿਚਾਰ।
ਮਨਮੁਖ ਮੂਲੋਂ ਭੁੱਲਿਆ, ਮਨਮੁਖ ਦਾ ਮੁੱਢੋਂ ਹੀ ਭੁੱਲਿਆ ਹੋਇਆ, ਵਿੱਚ ਲਬ ਲੋਭ ਹੰਕਾਰ, ਕਿਉਂਕਿ ਲਬ ਲੋਭ ਹੰਕਾਰ ਵਿੱਚੇ ਸੀਗਾ, ਇਸ ਕਰਕੇ ਮੂਲ ਤੋਂ ਹੀ ਪਹਿਲੇ ਪਹਿਲੇ ਸਟੈਪ ਤੋਂ ਹੀ ਭੁੱਲ ਗਿਆ, ਉਲਟੇ ਰਾਹ ਪੈ ਗਿਆ। ਪਹਿਲਾਂ ਹੀ ਪਹਿਲੀ ਉਹ ਜਿਹੜੀ ਪਹਿਲਾ ਸਟੈਪ ਹੈ ਉਲਟੇ ਪਾਸੇ ਲੈ ਗਿਆ,
ਠੀਕ ਹੈ।
ਉਹ ਭੁੱਲਿਆ ਵਿੱਚ ਲਬ ਲੋਭ ਹੰਕਾਰ।
ਝਗੜਾ ਕਰਦਿਆਂ ਅਨਦਿਨ ਗੁਜ਼ਰੈ, ਸ਼ਬਦ ਨਾ ਕਰੇ ਵਿਚਾਰ।
ਝਗੜਾ ਕਰਦਿਆਂ ਅੰਦਰ ਗੁਜਰੇ ਦਿਨ ਦਾ ਝਗੜਾ ਤਾਂ ਕਰਦਾ, ਸ਼ਬਦ ਦੀ ਵਿਚਾਰ ਨਹੀਂ ਕਰਦਾ। ਜੇ ਵਿਚਾਰ ਕਰੇ, ਦੇਖੋ Gurbani ਦੀ ਜੇ ਵਿਚਾਰ ਨਹੀਂ ਕਰਦੇ ਸ਼ੰਕੇ ਬੜੇ ਪੈਦਾ ਹੁੰਦੇ।
ਹਾਂਜੀ
ਜੇ ਵਿਚਾਰ ਨਾ ਕਰੀਏ ਤੇ ਸ਼ੰਕੇ ਸ਼ੰਕੇ ਨੇ Gurbani ਦੇ ਉੱਤੇ। ਉਹ ਸ਼ੰਕਿਆਂ ਦੇ ਮਾਰੇ ਹੀ ਅੱਜ ਅਸੀਂ ਫਿਰਦੇ ਹਾਂ ਧੱਕੇ ਖਾਂਦੇ।
ਹਾਂਜੀ।
ਵਿਚਾਰ ਕਰਨ ਵਾਲਾ ਪਾਸਾ ਛੱਡਤਾ, ਸ਼ੰਕਿਆਂ ਦੇ ਢੇਰ ਲੱਗੇ, ਵਿਚਾਰ ਕਰਦੇ ਨਹੀਂ, ਉਹਦੇ ਵਿੱਚ ਝੱਟ ਮਾਰਦੇ ਫਿਰੀ ਜਾਂਦੇ ਨੇ ਵਿਦਵਾਨ। ਗੁਰਮੁਖ ਗੁਰਮੁਖ ਸੀਗੇ, ਗੁਰਮੁਖੀ ਭਾਸ਼ਾ ਹੈ, ਗੁਰਮੁਖੀ ਖੇਡ ਹੈ। ਗੁਰਮੁਖਾਂ ਦਾ ਮਤਲਬ ਹੈ ਮਿਲ ਬੈਠ ਕੇ ਵਿਚਾਰ ਕਰਨੀ, ਸ਼ੰਕੇ ਦੂਰ ਹੋ ਜਾਂਦੇ ਨੇ।
ਠੀਕ ਹੈ।
ਸ਼ੰਕੇ ਦੂਰ ਹੋਣ ਨੂੰ ਨਹੀਂ ਚਿਰ ਲੱਗਦਾ ਹੈ। ਹੰਕਾਰ ਸਾਨੂੰ ਇਕੱਠੇ ਬੈਠਣ ਨਹੀਂ ਦਿੰਦਾ।
ਹਾਂਜੀ।
ਜਿਹੜਾ ਹੰਕਾਰ ਹੈ ਵਿਦਵਾਨਾਂ ਦਾ, ਇਕੱਠੇ ਬੈਠਣ ਨਹੀਂ ਦਿੰਦਾ ਹੈ।
ਹੂੰ ਠੀਕ ਹੈ ਜੀ।
ਹਾਂ,
ਸੁੱਧ ਮਤ ਕਰਤੈ ਸਭ ਹਿਰ ਲਈ, ਬੋਲਣ ਸਭ ਵਿਕਾਰ, ਦਿੱਤੈ ਕਿਤੇ ਨਾ ਸੰਤੋਖੀਐ, ਅੰਤਰ ਤ੍ਰਿਸ਼ਨਾ ਬਹੁ ਅਗਿਆਨ ਅੰਧਿਆਰ।
ਹੁਣ ਦੇਖ ਲਓ, ਇਹ ਤਾਂ ਕਿਸੇ ਨੇ ਨਹੀਂ ਲਿਖਿਆ। ਜੇ ਆਹ ਪੜ੍ਹ ਲੈਂਦੇ ਪੰਕਤੀਆਂ ਅਕਲ ਨਾ ਆ ਜਾਂਦੀ। ਸ਼ੁੱਧ ਮਤ ਕਰਤੇ ਹਿਰ ਲਈ, ਉਹ ਜਿਹੜੀ ਸ਼ੁੱਧ ਮਤ ਸੀ ਵਿਦਵਾਨਾਂ ਦੀ ਕਰਤੇ ਨੇ, ਉਹ ਤਾਂ ਹਿਰ ਲਈ, ਉਹ ਤਾਂ ਹੈ ਉਹਦੀ ਤੁਹਾਡੇ ਚ ਰੱਖੀ ਉਹਦੀ। ਜੇ ਸੀਗੀ ਤਾਂ ਵੀ ਹਿਰ ਲਈ, ਤਾਂ ਹੰਕਾਰ ਹੋ ਗਿਆ, ਲਬ ਹੋ ਗਿਆ, ਲੋਭ ਹੋ ਗਿਆ। ਤਿੰਨਾਂ ਦੀ ਹਾਜ਼ਰੀ ਸ਼ੁੱਧ ਮਤ ਹਿਰੀ ਜਾਂਦੀ ਹੈ। ਤਿੰਨਾਂ ਦੇ ਤਿਆਗ ਤੋਂ ਸ਼ੁੱਧ ਮਤ ਹਾਜ਼ਰ ਹੁੰਦੀ ਹੈ। ਇਸ ਗੱਲ ਦਾ ਧਿਆਨ ਰੱਖਣ ਦੀ ਲੋੜ ਹੈ।
ਠੀਕ ਹੈ।
ਸ਼ੁੱਧ ਮਤ ਜੇ ਹਿਰੀ ਹੋਈ ਹੈ, ਕਦੇ ਇਕੱਠੇ ਨਹੀਂ ਬੈਠ ਸਕਦੇ, ਕਦੇ ਇਕੱਠਾ ਨਹੀਂ ਕੋਈ ਕਰ ਸਕਦਾ।
ਜੇ ਇਕੱਠੇ ਹੋਣ ਨੂੰ ਕਹੇ ਤਾਂ ਇੱਕ ਦੂਏ ਨੂੰ ਕਹੀ ਹੋਈ ਗੱਲ ਨੂੰ ਪੁੱਠ ਸਮਝਦਾ। ਭਲੀ ਕਹੀ ਬੁਰੀ ਲੱਗੀ, ਭਲੀ ਕਹੀ ਹੋਈ ਗੱਲ ਬੁਰੀ ਲੱਗਦੀ ਹੈ। ਹਾਂਜੀ,
ਠੀਕ ਹੈ ਜੀ। ਸੁੱਧ ਮਤ ਕਰਤੇ ਸਭ ਹਿਰ ਲਈ, ਬੋਲਣ ਸਭ ਵਿਕਾਰ, ਤਿੱਤੈ ਕਿਤੇ ਨਾ ਸੰਤੋਖੀਐ, ਅੰਤਰ ਤ੍ਰਿਸ਼ਨਾ ਬਹੁ ਅਗਿਆਨ ਅੰਧਿਆਰ।
ਸ਼ੁੱਧ ਮੱਤ ਦਾ ਜਾਂ ਹੇਰੀ ਹੋਈ ਹੈ, ਜਿੱਥੇ ਬੋਲਦੇ ਨੇ ਉੱਥੇ ਕੀ ਹੈ? ਅੰਤਰ ਤ੍ਰਿਸ਼ਨਾ, ਤ੍ਰਿਸ਼ਨਾ ਚ ਬੋਲਦੇ ਨੇ, ਹੰਕਾਰ ਹੈ,
ਅਗਿਆਨ ਹੈ।
ਹੰਕਾਰ ਔਰ ਤ੍ਰਿਸ਼ਨਾ ਦੇ ਵਿੱਚ ਅਗਿਆਨ ਅੰਧਿਆਰ ਹੈ, ਅਗਿਆਨਤਾ ਹੈ, ਅੰਧਕਾਰ ਚ ਬੋਲਦੇ ਨੇ, ਤ੍ਰਿਸ਼ਨਾ ਚ ਬੋਲਦੇ ਨੇ, ਹੰਕਾਰ ਚ ਬੋਲਦੇ ਨੇ, ਤੇ ਫਿਰ ਉੱਥੇ ਇਕੱਠੇ ਕੌਣ ਹੋਣ ਦਊ ਤੁਹਾਨੂੰ? ਸ਼ਬਦ ਵਿਚਾਰ ਕਿਵੇਂ ਕਰੋਗੇ? ਇੰਨੇ ਵਿਕਾਰਾਂ ਦੇ ਹੁੰਦੇ ਹੁੰਦੇ ਕਿਵੇਂ ਤਾਂ ਤੁਸੀਂ ਇਕੱਠੇ ਬਹਿ ਜਾਓਗੇ, ਕਿਵੇਂ ਤੁਸੀਂ ਸ਼ਬਦ ਵਿਚਾਰ ਕਰ ਲਓਗੇ? ਤੇ ਕਮੀ ਹੈ ਸਿੱਖਾਂ ਚ।
Nanak ਮਨਮੁਖਾਂ ਨਾਲੋਂ ਟੁੱਟੀ ਭਲੀ, ਜਿਨ ਮਾਇਆ ਮੋਹ ਪਿਆਰ।
Nanak ਨੇ ਤਾਂ ਕਹਿਤਾ, ਉਸ ਵੇਲੇ ਵੀ ਸੀਗੇ, ਉਸ ਵੇਲੇ ਦੀ ਵੀ ਗੱਲ ਹੈ ਇਹ। ਅਰੇ ਐਸੇ ਮਨਮੁਖਾਂ ਨਾਲ ਤਾਂ ਟੁੱਟੀ ਭਲੀ, ਐਸੇ ਮਨਮੁਖਾਂ ਨਾਲ ਤਾਂ ਦੂਰ ਹੈ ਚੰਗਾ, ਲੱਗੇ ਚੰਗਾ। ਜਿਨ ਮਾਇਆ ਮੋਹ ਪਿਆਰ, ਜਿਹਨਾਂ ਦਾ ਮਾਇਆ ਮੋਹ ਦੇ ਨਾਲ ਪਿਆਰ ਹੈ, ਉਹਨਾਂ ਮਨਮੁਖਾਂ ਨਾਲ ਟੁੱਟੀ ਭਲੀ। ਕੱਲੇ ਹੀ ਚੰਗੇ ਆ ਭਾਈ, ਉਹਨਾਂ ਨਾਲ ਵੱਖਰੀ ਚੰਗੇ ਆ।
ਠੀਕ ਹੈ ਜੀ।